ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੂੜੀ ਗਾਵੇ ਪੋਤਿਆਂ ਦੀ, ਬੈਠੀ ਕਾਲਜਾ ਹੱਥਾਂ ਦੇ ਵਿੱਚ ਫੜ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਢਿੱਡ ਵਿੱਚ ਹੌਲ ਉੱਠਦੇ, ਮੋਹ ਬਣਿਆ ਅੱਖਾਂ ਦੇ ਵਿੱਚ ਪਾਣੀ, ਬੈਠੀ ਮਾਤਾ ਸੋਚਾਂ ਸੋਚਦੀ, ਮੇਰੇ ਬੱਚਿਆਂ ਦੀ ਉਮਰ ਨਿਆਣੀ। ਨੀ ਜੋਰਾਵਰ ਫਤਿਹ ਸਿੰਘ ਨੂੰ ਲੈ ਗਏ ਵੱਡਲੇ ਜਲਾਦ ਨੇ ਹੋਏ ਤੜਕੇ, ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਓ ਦਾਦੇ ਦੇ ਓ ਸ਼ੇਰ ਪੁੱਤਿਓ, ਤੁਸੀਂ ਦਾਗ ਨਾ ਸਿੱਖੀ ਨੂੰ ਲਾਇਓ। ਪੁੱਤ ਹੋ ਗੋਬਿੰਦ ਸਿੰਘ ਦੇ, ਸਿੱਖੀ ਕੰਬਦੀ ਹੋ ਰੱਖ ਕੇ ਦਿਖਾਇਓ। ਵੀ ਪੋਤਿਆਂ ਨੂੰ, ਉਹ ਪੋਤਿਆਂ ਨੂੰ ਦੇਵੇ ਹੌਸਲਾ ਦਾਦੀ ਚੜ੍ਹ ਕੇ ਬੁਰਜ ਦੇ ਉੱਤੇ, ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਹੋ ਮੁਗਲਾਂ ਦਾ ਰਾਜ ਚੰਦਰਾ, ਫੜ ਲਏ ਨੇ ਮਸ਼ੂਮ ਵਿਚਾਰੇ, ਇੱਟ ਉੱਤੇ ਇੱਟ ਧਰਤੀ, ਨੀਆਂ ਚਿਣ ਖਲੇ ਸਚਿਆਰੇ। ਨੀ ਫਤਿਹ ਦਾ ਜੈਕਾਰਾ ਛੱਡਦਾ ਜੋੜਾ ਹੰਸਾਂ ਦਾ ਨੀਹਾਂ ਵਿੱਚ ਖੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਓ ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੂੜੀ ਗਾਵੇ ਪੋਤਿਆਂ ਦੀ, ਬੈਠੀ ਕਾਲਜਾ ਹੱਥਾਂ ਦੇ ਵਿੱਚ ਫੜ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਢਿੱਡ ਵਿੱਚ ਹੌਲ ਉੱਠਦੇ, ਮੋਹ ਬਣਿਆ ਅੱਖਾਂ ਦੇ ਵਿੱਚ ਪਾਣੀ, ਬੈਠੀ ਮਾਤਾ ਸੋਚਾਂ ਸੋਚਦੀ, ਮੇਰੇ ਬੱਚਿਆਂ ਦੀ ਉਮਰ ਨਿਆਣੀ। ਨੀ ਜੋਰਾਵਰ ਫਤਿਹ ਸਿੰਘ ਨੂੰ ਲੈ ਗਏ ਵੱਡਲੇ ਜਲਾਦ ਨੇ ਹੋਏ ਤੜਕੇ, ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਓ ਦਾਦੇ ਦੇ ਓ ਸ਼ੇਰ ਪੁੱਤਿਓ, ਤੁਸੀਂ ਦਾਗ ਨਾ ਸਿੱਖੀ ਨੂੰ ਲਾਇਓ। ਪੁੱਤ ਹੋ ਗੋਬਿੰਦ ਸਿੰਘ ਦੇ, ਸਿੱਖੀ ਕੰਬਦੀ ਹੋ ਰੱਖ ਕੇ ਦਿਖਾਇਓ। ਵੀ ਪੋਤਿਆਂ ਨੂੰ, ਉਹ ਪੋਤਿਆਂ ਨੂੰ ਦੇਵੇ ਹੌਸਲਾ ਦਾਦੀ ਚੜ੍ਹ ਕੇ ਬੁਰਜ ਦੇ ਉੱਤੇ, ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਹੋ ਮੁਗਲਾਂ ਦਾ ਰਾਜ ਚੰਦਰਾ, ਫੜ ਲਏ ਨੇ ਮਸ਼ੂਮ ਵਿਚਾਰੇ, ਇੱਟ ਉੱਤੇ ਇੱਟ ਧਰਤੀ, ਨੀਆਂ ਚਿਣ ਖਲੇ ਸਚਿਆਰੇ। ਨੀ ਫਤਿਹ ਦਾ ਜੈਕਾਰਾ ਛੱਡਦਾ ਜੋੜਾ ਹੰਸਾਂ ਦਾ ਨੀਹਾਂ ਵਿੱਚ ਖੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ।